Chardikla Punjab News ਤੇ ਇਸ ਵੇਲੇ ਦੀ ਖਬਰ ਕਪੂਰਥਲਾ ਤੋਂ। ਸੁਲਤਾਨਪੁਰ ਲੋਧੀ ਦੇ ਬੀਡੀਪੀਓ ਦਫ਼ਤਰ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਪਹੁੰਚੇ, ਜਿਨ੍ਹਾਂ ਇੱਕ ਸੌ ਪੰਦਰਾਂ ਪਰਿਵਾਰਾਂ ਨੂੰ ਸੈਂਸ਼ਨ ਲੈਟਰ ਸੌਂਪੇ ਅਤੇ ਉਹਨਾਂ ਨੇ ਕਿਹਾ ਕਿ ਇਹ ਸਾਰਾ ਕਾਰਜ ਪੂਰੇ ਇਮਾਨਦਾਰ ਤਰੀਕੇ ਨਾਲ ਹੋਵੇਗਾ ਅਤੇ ਇੱਕ ਵੀ ਪੈਸੇ ਦੀ ਹੇਰਾਫੇਰੀ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਇਹ ਸਕੀਮ ਗਰੀਬ ਪਰਿਵਾਰਾਂ ਲਈ ਕਾਫੀ ਲਾਭਦਾਇਕ ਸਾਬਿਤ ਹੋ ਰਹੀ ਹੈ ਅਤੇ ਉਹਨਾਂ ਨੂੰ ਮਕਾਨ ਵੀ ਮੁਹੱਈਆ ਹੋ ਰਹੇ ਹਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੀਡੀਪੀਓ ਅਵਤਾਰ ਸਿੰਘ ਨੇ ਦੱਸਿਆ ਕਿ ਸੁਲਤਾਨਪੁਰ ਲੋਧੀ ਹਲਕੇ ਦੇ ਕੁੱਲ ਚੌਦਾਂ ਪਿੰਡਾਂ ਦੇ ਪੰਜ ਸੌ ਤਰੇਹਠ ਪਰਿਵਾਰਾਂ ਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਗ੍ਰਾਂਟਾਂ ਪਾਸ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਜ ਇੱਕ ਸੌ ਪੰਦਰਾਂ ਪਰਿਵਾਰਾਂ ਨੂੰ ਸੈਂਸ਼ਨ ਲੈਟਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਸੌਂਪੇ ਗਏ ਹਨ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਕੁੱਲ ਤਿੰਨ ਕਿਸ਼ਤਾਂ ਵਿੱਚ ਇੱਕ ਲੱਖ ਬੱਤੀ ਹਜ਼ਾਰ ਰੁਪਏ ਮਿਲਣਗੇ, ਜਿਨ੍ਹਾਂ ਵਿੱਚ ਬਾਰਾਂ ਹਜ਼ਾਰ ਹਾਜ਼ਰ ਰੁਪਏ ਮਨਰੇਗਾ ਸਕੀਮ ਅਧੀਨ ਦਿੱਤੇ ਜਾਣਗੇ। ਕਪੂਰਥਲਾ ਤੋਂ ਬਿਊਰੋ ਰਿਪੋਰਟ।
ਇੱਕ ਸੌ ਪੰਦਰਾਂ ਲਾਭਪਾਤਰੀਆਂ ਨੂੰ ਅੱਜ ਲਾਭ ਦਿੱਤਾ ਗਿਆ, ਜਿਹਦੇ ਵਿੱਚ ਤਕਰੀਬਨ ਚੌਦਾਂ ਤੋਂ ਪੰਦਰਾਂ ਪਿੰਡ ਇਸ ਬਲਾਕ ਦੇ ਸੀਗੇ ਤੇ ਉਹਨਾਂ ਨੂੰ ਸੈਂਕਸ਼ਨ ਪੱਤਰ ਜਾਰੀ ਕੀਤੇ ਗਏ ਆ ਤੇ ਬਾਕੀ ਪੰਜ- ਕੁੱਲ ਪੰਜ ਸੌ ਤਰੇਹਠ ਆ ਸਾਡੇ। ਤੇ ਜਿੱਦਾਂ ਜਿੱਦਾਂ ਸੈਂਕਸ਼ਨ ਉੱਪਰੋਂ ਹੋ ਕੇ ਆਈ ਜਾਣੇ, ਅਸੀਂ ਉਹਨਾਂ ਨੂੰ ਉਹਨਾਂ ਦੇ ਸੈਂਕਸ਼ਨ ਪੱਤਰ ਡਿਸਟ੍ਰੀਬਿਊਟ ਕਰੀ ਜਾਣੇ ਆ ਤੇ ਨਾਲੋਂ ਨਾਲ ਇਹਨਾਂ ਕੰਮਾਂ ਨੂੰ ਜਲਦ ਤੋਂ ਜਲਦ ਮੁਕੰਮਲ ਕੀਤੇ ਜਾਣੇ। ਇਹਨਾਂ ਨੂੰ ਤਿੰਨ ਕਿਸ਼ਤਾਂ 'ਚ ਪੈਸੇ ਦਿੱਤੇ ਜਾਣੇ ਆ। ਪਹਿਲਾਂ ਤੀਹ ਹਜ਼ਾਰ ਰੁਪਈਆ ਵਾ, ਜਦੋਂ ਉਹਨਾਂ ਨੇ ਨੀਆਂ ਭਰ ਲੈਣੀਆਂ ਵਾ, ਬਹੱਤਰ ਹਜ਼ਾਰ ਰੁਪਈਆ ਜਦੋਂ ਲੈਂਟਰ ਲੈਵਲ ਤੇ ਪਹੁੰਚ ਗਿਆ, ਤੇ ਅਠਾਰਾਂ ਹਜ਼ਾਰ ਰੁਪਈਆ ਜਦੋਂ ਫਾਈਨਲ ਪੂਰੀਆਂ ਪਿਕਚਰਾਂ ਅਪਲੋਡ ਹੋ ਗਈਆਂ। ਇਸ ਤੋਂ ਇਲਾਵਾ ਕਿ ਜੇ ਕਿਸੇ ਪ੍ਰਕਾਰ ਪਰਿਵਾਰ ਦੇ ਵਿੱਚ ਪਖਾਨਾ ਵਗੈਰਾ ਨਹੀਂ ਹੈਗਾ ਤਾਂ ਨਰੇਗਾ ਦੇ ਵਿੱਚ ਬਾਰਾਂ ਹਜ਼ਾਰ ਰੁਪਈਆ ਉਹ ਦਿੱਤਾ ਜਾਂਦਾ ਵਾ ਤੇ ਨੱਬੇ ਦਿਹਾੜੀਆਂ। ਉਹ ਆਪਣੇ ਪਰਿਵਾਰ ਦੇ ਮੈਂਬਰ ਦੇ ਵੀ ਜੌਬ ਕਾਰਡ ਬਣਾ ਸਕਦੇ ਆ, ਨਹੀਂ ਤਾਂ ਜਿਹੜੇ ਵੀ ਬੰਦੇ ਤੋਂ ਉਹਨਾਂ ਨੇ ਮਿਸਤਰੀ ਦਾ ਕੰਮ ਕਰਾਉਣਾ ਉਹਦਾ ਬਣਵਾ ਸਕਦੇ।
ਕਿੰਨਾ ਕੁ ਲਾਭ ਹੋਵੇਗਾ ਇਸ ਯੋਜਨਾ ਦਾ?
ਇਸ ਇਸ ਯੋਜਨਾ ਦਾ ਦੇਖੋ ਬਹੁਤ ਲਾ- ਅੱਜ ਦੀ ਡੇਟ ਦੇ ਵਿੱਚ ਆਪ- ਆਪਣਾ ਮਕਾਨ ਹੋਣਾ ਬਹੁਤ ਜ਼ਰੂਰੀ ਆ ਤੇ ਕਾਫੀ ਮਕਾਨ ਜਿਹੜੇ ਆ ਬਹੁਤ ਮਾੜੀ ਹਾਲਤ ਦੇ ਵਿੱਚ ਹੁੰਦੇ ਆ ਤੇ ਬਹੁਤ ਹੀ ਵੱਡਾ ਉਪਰਾਲਾ ਵਾ ਜਿਸ ਦੇ ਨਾਲ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਆਪਣੇ ਘਰ ਦੀ ਛੱਤ ਮਿਲਦੀ।
ਅੱਜ ਕਾਫੀ ਪਿੰਡਾਂ ਦੇ ਵਿੱਚ ਪੀਐਮਏਵਾਈ ਸਕੀਮ ਦੇ ਤਹਿਤ ਪੰਜ ਸੌ ਤਰੇਹਠ ਜਿਹੜੇ ਨੇ ਉਹ ਅ, ਪਾਸ ਹੋਏ ਨੇ ਔਰ ਅੱਜ ਅ, ਇੱਕ ਸੌ ਪੰਦਰਾਂ ਅ, ਜਿਹੜੇ ਪਰਿਵਾਰ ਨੇ ਉਹਨਾਂ ਨੂੰ ਇਹ ਜਿਹੜੇ ਸੈਂਕਸ਼ਨ ਲੈਟਰ ਨੇ ਉਹ ਵੰਡੇ ਆ। ਪਹਿਲੀ ਕਿਸ਼ਤ ਜਿਹੜੀ ਹੈ ਉਹ ਤੀਹ ਹਜ਼ਾਰ ਰੁਪਏ ਦੀ ਅ, ਫੌਰੀ ਤੌਰ ਤੇ ਉਹਨਾਂ ਨੂੰ ਮਿਲ ਜਾਊਗੀ ਜਦੋਂ ਉਹ ਕੰਮ ਸ਼ੁਰੂ ਕਰਨਗੇ, ਔਰ ਉਸ ਤੋਂ ਬਾਅਦ ਜਿਹੜਾ ਬ- ਬਹੱਤਰ ਹਜ਼ਾਰ ਦੀ ਕਿਸ਼ਤ ਹੈ, ਅ, ਬਾਰਾਂ ਹਜ਼ਾਰ ਜਿਹੜਾ ਉਹ ਟਾਇਲਟ ਵਾਸਤੇ ਹੈ ਔਰ ਨਾਲ ਨੱਬੇ ਦਿਨ ਦੀ ਨਰੇਗਾ ਦੀਆਂ ਜਿਹੜੀਆਂ ਦਿਹਾੜੀਆਂ ਮਿਲਣੀਆਂ, ਲੇਬਰ ਮਿਲਣੀ ਹੈ। ਸੋ ਇਹ ਕੁੱਲ ਮਿਲਾ ਕੇ ਤਕਰੀਬਨ ਇੱਕ ਸੌ ਇੱਕ ਲੱਖ ਚਾਲੀ ਪੰਜਾਹ ਹਜ਼ਾਰ ਰੁਪਇਆ ਹਰ ਪਰਿਵਾਰ ਨੂੰ ਜਿਹੜਾ ਉਹ ਮਿਲ ਰਿਹਾ।
ਕਿੰਨੀ ਕੁ ਸਹਾਇਕ ਹੋ ਗਈ ਹੈ ਜਿਹੜੀ ਰਕਮ ਲੋਕਾਂ ਗਰੀਬ ਪਰਿਵਾਰਾਂ ਲਈ?
ਦੇਖੋ, ਬੜੀ ਅਸੀਂ ਅ, ਇਸ ਗੱਲੋਂ ਬੜੇ ਸਟ੍ਰਿਕਟਲੀ ਕਿਹਾ ਕਿ ਉਹਦੇ ਵਿੱਚ ਕੰਮ ਚੰਗਾ ਹੋਵੇ, ਕੋਈ ਲੀਕੇਜ ਨਾ ਹੋਵੇ, ਤਾਂ ਕਿ ਗਰੀਬ ਪਰਿਵਾਰ ਜਿਹੜਾ ਆਪਣਾ ਮਕਾਨ ਬੜਾ ਸੋਹਣਾ ਤੇ ਚੰਗਾ ਬਣਾ ਲੈਣ। ਛੋਟਾ ਮਕਾਨ ਬਣੂਗਾ ਪਰ ਬੜਾ ਵਧੀਆ ਬਣੂਗਾ ਤੇ ਅ, ਇਹਦੇ ਨਾਲ ਕਾਫੀ ਲਾਭ ਬਹੁਤ ਜ਼ਿਆਦਾ ਅ, ਜਿਹੜੇ ਪਰਿਵਾਰ ਨੇ, ਜਿਨ੍ਹਾਂ ਕੋਲ ਕੱਚੇ ਮਕਾਨ ਨੇ ਜਾਂ ਬਾਲਿਆਂ ਵਾਲੇ ਛੱਤਾਂ ਵਾਲੇ ਮਕਾਨ ਨੇ, ਉਹ ਇੱਕ ਖਤਰਾ ਵੀ ਬਣਿਆ ਰਹਿੰਦਾ ਹੈ ਤੇ ਪਲੱਸ ਕਾਫੀ ਖਸਤਾ ਹਾਲਤ ਦੇ ਵਿੱਚ ਹੁੰਦੇ ਆ, ਤੇ ਇਸ ਕਰਕੇ ਜਿਹੜੀ ਸਕੀਮ ਹੈ ਇਹ ਬੜੀ ਇੱਕ ਲਾਹੇਵੰਦ ਸਕੀਮ।